ਦੇਖੋ ਇੱਕ ਪਾਸੇ ਤਾਂ ਮਾਹੌਲ ਜਿਹੜਾ ਏ ਉਹ ਦੋਨੋਂ ਦੇਸ਼ਾਂ ਦਾ ਜੰਗ ਦਾ ਬਣਿਆ ਹੋਇਆ। ਦੂਜੇ ਪਾਸੇ ਸਾਡੇ ਚੀਫ ਮਿਨਿਸਟਰ ਪੰਜਾਬ ਦੇ ਕਿਉਂਕਿ ਆਪਣੀ ਕੋਸਤੀ ਬਚਾਉਣੀ ਆ। ਇਲੈਕਸ਼ਨਾਂ ਇਹ ਬਾਅਦ ਇਲੈਕਸ਼ਨ ਦਿੱਲੀ ਵਾਲੇ ਆਏ ਬੈਠੇ ਆ ਚੜ੍ਹੇ ਬੈਠੇ ਆ ਉਹਦੇ ਉੱਤੇ ਉਸ ਗੱਲ ਨੂੰ ਕਿਧਰੇ ਪਾਸੇ ਹੋਰ ਲਿਜਾਣ ਲਈ ਇਹ ਸਾਡਾ ਚੀਫ ਮਿਨਿਸਟਰ ਜਿਹੜਾ ਉਹ ਹਮੇਸ਼ਾ ਹੀ ਸਟੇਜ ਦਾ ਬੰਦਾ ਏ ਸਟੇਜ ਵਾਲੀ ਗੱਲ ਕਰਦਾ ਏ। ਪਰ ਮੈਂ ਤੁਹਾਨੂੰ ਜਦੋਂ ਵੀ ਆਹ ਹਰ ਚੈਨਲ ਤੇ ਮੇਰੀ ਆਹ ਵੀਡੀਓ ਜਾਏਗੀ ਮੇਰੀ ਗੱਲ ਜਾਏਗੀ ਮੈਂ ਵਿਸ਼ਵਾਸਨਾ ਕੋਨ ਹੈ ਇੱਕ ਬੂੰਦ ਵੀ ਇੱਕ ਬੂੰਦ ਵੀ BBMB ਤੋਂ ਪਾਣੀ ਦੀ ਹਰਿਆਣੇ ਲਈ ਨਹੀਂ ਛੱਡੀ ਜਾਏਗੀ ਇੱਕ ਬੂੰਦ ਵੀ ਜਿਹੜਾ ਜਿਹੜਾ ਪਹਿਲਾਂ ਜਿੰਨਾ ਜਿੰਨਾ ਹਿੱਸਾ ਪਾਣੀ ਦਾ ਉਹੀ ਜਾਏਗਾ ਮੈਂ ਹੁਣੀ ਆਪਣੇ ਆਪ ਚੇਅਰਮੈਨ BBMB ਬੋਰਡ ਦੇ ਨਾਲ ਗੱਲ ਕੀਤੀ ਹੈ ਮੈਂ ਹੋਰ ਮਹਿਕਮਿਆਂ ਨਾਲ ਗੱਲ ਕੀਤੀ ਹੈ ਜੋ ਮੀਟਿੰਗ ਚ ਕੀ ਹੋਇਆ ਨਹੀਂ ਹੋਇਆ ਉਹ ਸਾਰੀਆਂ ਗੱਲਾਂ ਜੋ ਤੁਹਾਡੇ ਕੋਲ ਆਈਆਂ ਕਿਸੇ ਨੇ ਦਿੱਤੀਆਂ ਉਹ ਅਲੱਗ ਗੱਲ ਆ ਪਰ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਇੱਕ ਬੂੰਦ ਵੀ ਪਾਣੀ ਦੀ ਪੰਜਾਬ ਦੀ ਨਹੀਂ ਜਾਏਗੀ ਚਾਹੇ ਕੋਈ ਕਿੰਨਾ ਵੀ ਜ਼ੋਰ ਲਾਵੇ ਕੋਈ ਕੁਝ ਕਹੇ ਦੂਜੀ ਗੱਲ ਇਹ ਭਗਵੰਤ ਮਾਨ ਸਾਹਿਬ ਸਿਰਫ ਇਸ ਵੇਲੇ ਕਿਸਾਨਾਂ ਦੀ ਕਿਉਂਕਿ ਹਰ ਪਾਸੇ ਕਿਸਾਨ ਵਿਰੋਧ ਕਰਦੇ ਐ ਐਮਐਲਏ ਬੜਾ ਪ੍ਰੈਸ਼ਰ ਹੈ ਇਹਨਾਂ ਤੇ ਦੂਜੀ ਗੱਲ ਜਿਹੜੀ ਸਾਡੀ ਮੀਟਿੰਗ ਆ ਚਾਹ ਤਰੀਕ ਦੀ ਕਿਸਾਨ ਜਥੇਬੰਦੀਆਂ ਨਾਲ ਸੈਂਟਰਲ ਗਵਰਨਮੈਂਟ ਦੀ ਜਿਹੜਾ ਕਿਸਾਨ ਜਥੇਬੰਦੀਆਂ ਨੇ ਸਾਫ਼ ਕਿਹਾ ਇਹ ਵੀ ਅਸੀਂ ਪੰਜਾਬ ਸਰਕਾਰ ਦੇ ਜੀ ਮੰਤਰੀ ਵਿੱਚ ਆਉਣਗੇ ਪਰ ਉਹ ਮੀਟਿੰਗ ਅਸੀਂ ਨਹੀਂ ਆਵਾਂਗੇ ਬਾਈਕਾਟ ਕਰਾਂਗੇ ਇਸ ਕਰਕੇ ਵੀ ਇਹ ਮੀਟਿੰਗ ਕੇਂਦਰ ਤੇ ਕਿਸਾਨਾਂ ਦੇ ਵਿੱਚ ਸਫਲ ਨਾ ਹੋ ਸਕੇ ਇਹ ਮੀਟਿੰਗ ਅੱਗੇ ਨਾ ਵੱਧ ਸਕੇ ਉਹ ਮੀਟਿੰਗ ਨੂੰ ਸਬਟਾਈਜ਼ ਕਰਨ ਲਈ ਮੀਟਿੰਗ ਨੂੰ ਰੋਕਣ ਲਈ ਵੀ ਆਹ ਦੇਖੋ ਜੀ ਔਰੇ ਤਾਂ ਧਰਨੇ ਚੱਲ ਰਹੇ ਆ ਔਰੇ ਮਜਾਰੇ ਚੱਲ ਰਹੇ ਆ ਉਹ ਜਿਹੜੀ ਕਿਸਾਨ ਵਿਰੋਧ ਕਰ ਰਿਹਾ ਉਹਨਾਂ ਨੂੰ ਗੁੰਮਰਾਹ ਕਰਨ ਲਈ ਇਹ ਬੜੀ ਵੱਡੀ ਇੱਕ ਚਾਲ ਆ ਜਿਹੜੀ ਇਹ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਨੇ ਚੱਲੀ ਆ ਮੈਂ ਇੱਕ ਗੱਲ ਹੋਰ ਕਹੂੰਗਾ ਵੀ ਇਹਦੇ ਵਰਕਰ ਜਿਵੇਂ ਅੱਜ ਹਮਲਾ ਕੀਤਾ ਇਹਨਾਂ ਨੇ ਜਿਸ ਤਰੀਕੇ ਨਾਲ ਹਮਲਾ ਕੀਤਾ ਬੀਜੇਪੀ ਦਫਤਰ ਤੇ ਲੁਧਿਆਣੇ 'ਚ ਉਹਦੇ ਉੱਤੇ ਇਹਨਾਂ ਦੇ ਕਾਰਵਾਈ ਐਫ ਆਈ ਆਰ ਹੋਣੀ ਚਾਹੀਦੀ ਹੈ ਜਿਹੜੇ ਬੰਦੇ ਘਰ 'ਚ ਹੀ ਹਮਲਾ ਕਰਨ ਚਲੇਗੇ ਦੂਜੀ ਫੇਰ ਮੈਂ ਵੱਡੀ ਗੱਲ ਫੇਰ ਮੈਂ ਕਹਿੰਨਾ ਇਹ ਕੇਸ ਨੇ ਜਿਹੜੇ ਇਹ ਕੋਰਟਾਂ 'ਚ ਚੱਲ ਰਹੀ ਹੈ ਹਾਈ ਕੋਰਟ ਸੁਪਰੀਮ ਕੋਰਟ ਜੀਨੋ ਵੀ ਕੋਈ ਤਕਲੀਫ ਆ ਜੇ ਕਿਸੇ ਨੂੰ ਪਾਣੀ ਵੱਧ ਚਾਹੀਦਾ ਘੱਟ ਚਾਹੀਦਾ ਜਿਵੇਂ ਵੀ ਆ ਉਹ ਜਾ ਕੇ ਆਪਣੀ ਗੱਲ ਕੋਰਟ 'ਚ ਕਰੇ ਮੈਂ ਸਾਫ਼ ਤੌਰ ਤੇ ਇਹ ਗੱਲ ਕਹੀ ਹੈ ਹਰਿਆਣੇ ਵਾਲਿਆਂ ਨੂੰ ਆਪਣੀ ਕੋਈ ਗੱਲ ਰੱਖਣੀ ਆ ਉਹ ਕੋਰਟ 'ਚ ਰੱਖਣ ਕੋਰਟ ਦੇ ਵਿੱਚ ਇਹ ਪਹਿਲਾਂ ਹੀ ਫੈਸਲੇ ਚੱਲ ਰਹੇ ਆ ਪਰ ਇਹ ਕਲੀਅਰ ਕੀਤਾ ਹੈ ਵੀ ਇੱਕ ਬੂੰਦ ਵੀ ਪੰਜਾਬ ਦੇ ਪਾਣੀ ਦੀ ਪਾਖੜਾ ਬਿਆਸ ਮੈਨੇਜਮੈਂਟ ਤੋਂ ਨਹੀਂ ਛੱਡੀ ਜਾਏਗੀ ਮੈਂ ਉੱਥੇ ਮੈਨੂੰ ਤਾਂ ਪਤਾ ਮੈਂ 2000 ਦੇ ਮੈਂਬਰ ਪਾਰਲੀਮੈਂਟਰੀ ਆ ਮੈਨੂੰ ਉੱਥੇ ਦੇ ਕੰਮਕਾਰ ਦਾ ਸਾਰੇ ਦਾ ਪਤਾ ਹੈ ਮੈਂ ਸਾਰਾ ਕੁਝ ਉਹ ਦੇਖਿਆ ਹੋਇਆ ਉਦੋਂ ਬਾਦਲ ਸਾਹਿਬ ਤੇ ਹੁੱਡਾ ਸਾਹਿਬ ਜਿਹੜੇ ਆ ਉਹ ਚੀਫ ਮਿਨਿਸਟਰ ਹੁੰਦੇ ਸੀ ਠੀਕ ਆ ਉਹ ਸਿਆਣੇ ਲੋਕ ਸੀ ਆਪ ਸ ਵਿੱਚ ਮਿਲ ਬੈਠ ਕੇ ਗੱਲ ਜਿਹੜੀ ਆ ਉਹ ਨਵੇੜ ਲੈਂਦੇ ਸੀ ਪਹਿਲੇ ਇਹ ਜਿਹੜੇ ਸਟੇਜ ਦਾ ਪਲੇਅਰ ਰਿਹਾ ਏ ਇਹਨੇ ਸਟੇਜ ਕਰਨੀ ਹੁੰਦੀ ਆ ਉਦੋਂ ਬਾਅਦ ਕੁਝ ਨਹੀਂਗਾ ਮੇਰੇ ਪੰਜਾਬੀਓ ਬਿਲਕੁਲ ਤੁਸੀਂ ਇਸ ਗੱਲ ਤੇ ਗਮਰਾਹ ਨਾ ਹੋਇਓ ਇੱਕ ਬੂੰਦ ਵੀ ਚਾਹੇ ਉਹ ਪੀਣ ਲਈ ਪਾਣੀ ਮੰਗ ਰਹੇ ਸੀ ਅੱਠ ਦਿਨਾਂ ਲਈ ਜਿੰਨੇ ਦਿਨਾਂ ਲਈ ਸੀ ਪਰ ਜਦੋਂ ਸਵਾਲ ਪੰਜਾਬ ਦੇ ਪਾਣੀ ਦਾ ਆ ਗਿਆ ਨਾ ਸਾਡੇ ਕੋਲ ਹੈਗਾ ਨਾ ਦੇਣਾ ਇਹ ਕੇਂਦਰ ਦੇ ਇੱਕ ਮੰਤਰੀ ਹੋਣ ਨਾ ਕਿ ਮੈਂ ਤੁਹਾਨੂੰ ਇਹ ਗੱਲ ਸਪਸ਼ਟ ਕਰਦਾ ਬਾਕੀ ਗੱਲਾਂ ਸਭ ਝੂਠ ਨੇ ਜੋ ਕੁਝ ਚੇਚਾਈ ਦਾ ਕਿਸ ਨੂੰ ਕੋਟ ਪ ਜਾਵੇ ਪਾਣੀ ਉੱਥੋਂ ਨਹੀਂ ਮਿਲੇਗਾ